ਨਵਾਬ ਕਪੂਰ ਸਿੰਘ ਉਹਨਾਂ ਮਨ ਵਿੱਚ ਇਹ ਗੱਲ ਸੋਚੀ ਵੀ ਹੁਣ ਪੰਥ ਦਾ ਬਹੁਤ ਵਾਧਾ ਹੋ ਚੁੱਕਾ ਹੈ, ਗਿਣਤੀ ਸਿੰਘਾਂ ਦੀ ਬਹੁਤ ਵੱਧ ਚੁੱਕੀ ਹੈ। ਇੱਕ ਥਾਂ ਤੇ ਹੁਣ ਲੰਗਰ ਪਕਾਇਆ ਪੂਰਾ ਨਹੀਂ ਪੈਂਦਾ, ਗੁਜ਼ਾਰਾ ਨਹੀਂ ਹੁੰਦਾ। ਤਦ ਨਵਾਬ ਕਪੂਰ ਸਿੰਘ ਨੇ ਆਪਣੇ ਚਿੱਤ ਵਿੱਚ ਵਿਚਾਰ ਕੀਤੀ, ਵੱਡੀ ਫੌਜ ਦਾ ਲੰਗਰ, ਘੋੜਿਆਂ ਵਾਸਤੇ ਦਾਣਾ ਪਾਣੀ, ਇਹ ਕੋਈ ਆਪਾਂ ਵਿਚਾਰ ਕਰ ਲਈਏ ਇਕੱਤਰਤਾਈ ਕਰਕੇ, ਕੋਈ ਐਸੀ ਜੁਗਤ ਬਣਾਈਏ ਜਿਹਦੇ ਨਾਲ ਸਾਰੇ ਪੰਥ ਦੀ ਸੰਭਾਲ ਹੋ ਸਕੇ।
ਦੋਹਰਾ। ਉਸੀ ਦਿਨ ਸਦ ਖਾਲਸੋ ਅਕਾਲ ਬੁੰਗੇ ਤਖਤ ਮਕਾਨ।
ਉਸੇ ਦਿਨ ਹੀ ਸ਼੍ਰੀ ਅਕਾਲ ਬੁੰਗੇ, ਅਕਾਲ ਤਖਤ ਤੇ ਖਾਲਸੇ ਪੰਥ ਦਾ ਇਕੱਠ, ਭਾਵ ਸਰਬੱਤ ਖਾਲਸਾ ਬੁਲਾ ਕੇ ਸ੍ਰੇਸ਼ਟ ਬੁੱਧੀ ਵਾਲੇ ਨਵਾਬ ਕਪੂਰ ਸਿੰਘ ਨੇ ਸਾਰੇ ਖਾਲਸੇ ਪੰਥ ਨੂੰ ਇਉਂ ਫੈਸਲਾ ਸੁਣਾਇਆ ਹੈ।
ਦੀਨੋ ਸਭਨਾ ਉਚਾਰ ਢਿਗ ਨਿਵਾਬੈ ਸਿੰਘ ਸੁਜਾਨ। ਚੌਪਈ। ਭਾਈ ਮਨੀ ਸਿੰਘ ਦਰਬਾਰ ਪੁਜਾਰੀ, ਲੀਨੋ ਸਭਨਾ ਮਧ ਬੈਠਾਰੀ।
ਸ੍ਰੇਸ਼ਟ ਬੁੱਧੀ ਵਾਲੇ ਨਵਾਬ ਕਪੂਰ ਸਿੰਘ ਨੇ ਆਖਿਆ ਕਿ ਭਾਈ ਮਨੀ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਾ ਕੇ ਘੱਲਿਆ ਸੀ ਕਿ ਦਰਬਾਰ ਦੀ ਸੰਭਾਲ ਕਰੋ। ਭਾਈ ਮਨੀ ਸਿੰਘ ਜੀ ਸ੍ਰੀ ਦਰਬਾਰ ਸਾਹਿਬ ਜੀ ਦੀ ਟਹਿਲ ਸੇਵਾ ਕਰਦੇ ਸਨ। ਸਰਬੱਤ ਖਾਲਸੇ ਨੇ ਭਾਈ ਮਨੀ ਸਿੰਘ ਨੂੰ ਆਪਣੇ ਵਿਚਕਾਰ ਬਿਠਾ ਲਿਆ ਹੈ।
ਤੇਹਨ ਭੱਲੇ ਦੋ ਥਾਵੈ ਬਾਵੈ ਬੁਲਾਏ, ਕਾਨ ਸਿੰਘ ਔ ਵਿਨੋਦ ਸਿੰਘ ਥਾਏ।
ਜਿਨ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਹਜ਼ੂਰੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹਜ਼ੂਰੀ ਵਿੱਚ ਰਹਿ ਕੇ ਸੇਵਾ ਕੀਤੀ, ਹਜ਼ੂਰ ਸਾਹਿਬ ਤੋਂ ਪੰਥ ਦੇ ਨਾਲ ਨਗਾਰਾ ਨਿਸ਼ਾਨ ਦੇ ਕੇ ਭੇਜਿਆ ਸੀ ਜਿਨ੍ਹਾਂ ਨੂੰ, ਉਸ ਵਿੱਚ ਭਾਈ ਵਿਨੋਦ ਸਿੰਘ, ਭਾਈ ਕਾਹਨ ਸਿੰਘ। ਭਾਈ ਵਿਨੋਦ ਸਿੰਘ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਕੁਲ ਦੇ ਵਿੱਚੋਂ ਸਨ, ਵੰਸ਼ ਵਿੱਚੋਂ ਸਨ, ਤ੍ਰੇਣਾ ਵਿੱਚੋਂ। ਤੇ ਭਾਈ ਕਾਹਨ ਸਿੰਘ ਗੁਰੂ ਅਮਰਦਾਸ ਮਹਾਰਾਜ ਦੀ ਵੰਸ਼ ਭੱਲਿਆਂ ਦੇ ਵਿੱਚੋਂ ਸਨ। ਇਹਨਾਂ ਦੋਵਾਂ ਦਾ ਬੜਾ ਸਤਿਕਾਰ ਹੁੰਦਾ ਸੀ ਪੰਥ ਦੇ ਵਿੱਚ। ਆਖਿਆ ਭਾਈ ਕਾਹਨ ਸਿੰਘ ਤੇ ਭਾਈ ਵਿਨੋਦ ਸਿੰਘ ਜਿਨ੍ਹਾਂ ਦੇ ਨਾਮ ਸਨ, ਇਹਨਾਂ ਨੂੰ ਵੀ ਬੁਲਾਇਆ ਹੈ।
ਸਭੀ ਪੰਥ ਜੋ ਨਾਮ ਲਖਈਐ, ਗ੍ਰੰਥ ਬਧੈ ਔ ਅੰਤ ਨਾ ਪਈਐ।
ਭਾਈ ਰਤਨ ਸਿੰਘ ਭੰਗੂ ਆਖਦੇ ਨੇ, ਮੈਂ ਬਹੁਤ ਸਾਰੇ ਸਿੰਘਾਂ ਦੇ ਨਾਮ ਜਾਣਦਾ ਹਾਂ, ਜੋ ਮੈਂ ਸਾਰੇ ਪੰਥ ਦੇ ਮੁਖੀ ਮੁਖੀ ਸਿੰਘਾਂ ਦੇ ਨਾਮ ਲਿਖਵਾ ਸਕਦਾ ਹਾਂ, ਪਰ ਜੇ ਸਾਰੇ ਸਿੰਘਾਂ ਦਾ ਨਾਮ ਲਿਖਾਂ, ਗ੍ਰੰਥ ਬਹੁਤ ਵੱਡਾ ਹੋ ਜਾਣਾ ਹੈ। ਇਸ ਕਰਕੇ ਮੈਂ ਤੂਕ ਮਾਤਰ ਜਿਹੜੇ ਜਾਂ ਮੁੱਖ ਜਿਹੜੇ ਚਿਹਰੇ ਅੱਗੇ ਆਏ ਸਨ, ਉਹਨਾਂ ਦੇ ਨਾਮ ਲਿਖਦਾ ਹਾਂ।
ਨਵਾਬ ਕਪੂਰ ਸਿੰਘ ਸਭ ਸੋ ਕਹੀ, ਜਹੀ ਬਾਤ ਅਬ ਮੈਂ ਮਨ ਆਈ।
ਆਖਦਿਆਂ ਨਵਾਬ ਕਪੂਰ ਸਿੰਘ ਨੇ ਸਰਬੱਤ ਖਾਲਸੇ ਨੂੰ ਜੀ ਆਇਆਂ ਆਖਿਆ, ਤੇ ਖਾਲਸਾ ਜੀ, ਮੇਰੇ ਮਨ ਵਿੱਚ ਹੁਣ ਇਹ ਗੱਲ ਆਈ ਹੈ।
ਆਗੇ ਪੰਥ ਥੋ ਪਿੰਡ ਪਿੰਡ ਫਿਰਤੋ, ਆਪੋ ਆਪਣੀ ਗੁਜਰੈ ਕਰਤੋ।
ਅੱਗੇ ਖਾਲਸਾ ਪੰਥ ਪਿੰਡ ਪਿੰਡ ਫਿਰ ਕੇ ਪ੍ਰਚਾਰ ਕਰ ਰਿਹਾ ਸੀ। ਕਿਤੇ 100, ਕਿਤੇ 400, ਕਿਤੇ 500, ਕਿਤੇ 1000 ਸਿੰਘ ਨਗਰ ਨਗਰਾਂ ਵਿੱਚ ਜਾ ਕੇ ਆਪਣਾ ਗੁਜ਼ਾਰਾ ਕਰਦੇ ਸਨ।
ਅਬ ਇੱਕ ਥਾਂ ਪੁੱਜੈ ਲੰਗਰ ਨਾਹੀ, ਕੋਊ ਜੁਗਤ ਅਬ ਲਿਓ ਬਨਾਈ।
ਹੁਣ ਇੱਕ ਥਾਂ ਸਾਰਿਆਂ ਦਾ ਲੰਗਰ ਪੂਰਾ ਨਹੀਂ ਹੁੰਦਾ, ਕਿੰਨੀ ਕੁ ਫੌਜ ਦਾ ਲੰਗਰ ਸਜਾ ਲਵਾਂਗੇ? ਕੋਈ ਨਾ ਕੋਈ ਹੁਣ ਜੁਗਤ ਬਣਾਈਏ ਜਿਵੇਂ ਸਾਡਾ ਨਿਰਵਾਹ ਹੋ ਸਕੇ।
ਸਿੰਘਨ ਦਈਏ ਜਥੋ ਬਣਾਏ, ਦੇ ਦੇ ਖਰਚ ਉਸ ਦਈਏ ਪਰਚਾਏ।
ਨਵਾਬ ਕਪੂਰ ਸਿੰਘ ਜੀ ਕਹਿਣ ਲੱਗੇ, ਸਿੰਘਾਂ ਦੇ ਜਥੇ ਬਣਾ ਦਈਏ, ਅੱਡੋ ਅੱਡ ਗਿਣ ਕੇ ਫੌਜ ਜਥਿਆਂ ਵਿੱਚ ਭਰਤੀ ਕਰ ਦਈਏ।
ਸਭੀ ਖਾਲਸੇ ਸੋ ਮਨ ਲਈ, ਪਸੰਦ ਸਭਨ ਕੇ ਜੈ ਗਲਈ।
ਸਾਰਿਆਂ ਨੂੰ ਖਰਚਾ, ਰਸਦਾਂ ਬਸਤਾਂ ਆਦਿਕ ਦਿੱਤੀਆਂ, ਬਾਕੀ ਤੁਸੀਂ ਆਪੋ ਆਪਣਾ ਖਜ਼ਾਨਾ ਬਣਾ ਲਵੋ, ਆਪੋ ਆਪਣਾ ਪ੍ਰਬੰਧ ਕਰ ਲਵੋ। ਸਰਬੱਤ ਖਾਲਸੇ ਪੰਥ ਨੇ ਇਹ ਗੱਲ ਪ੍ਰਵਾਨ ਕਰ ਲਈ, ਠੀਕ ਹੈ ਜੀ, ਹੁਣ ਸਾਨੂੰ ਖਰਚੇ ਵਾਸਤੇ ਥੋੜਾ ਥੋੜਾ ਮਾਮਲਾ ਦਿੱਤਾ ਜਾਵੇ। ਇਹ ਗੱਲ ਸਾਰਿਆਂ ਦੇ ਪਸੰਦ ਆ ਗਈ ਹੈ, ਸਭ ਨੇ ਪ੍ਰਵਾਨ ਕਰ ਲਈ।
ਦੋਹਰਾ। ਪੰਜ ਡੇਰਨ ਬਿਧ ਰਚ ਦਈ, ਪੰਜ ਨਿਸ਼ਾਨ ਬਣਾਏ।
ਪੰਜ ਨਿਸ਼ਾਨ ਸਾਹਿਬ ਬਣਾ ਕੇ ਅੱਗੇ ਪੰਥ ਦੇ ਪੰਜ ਵੱਖੋ ਵੱਖਰੇ ਡੇਰੇ ਬਣਾਉਣ ਦੀ ਵਿਧੀ ਤਿਆਰ ਕਰ ਲਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੇ ਲਿਆ ਕੇ ਪੰਜ ਝੰਡੇ ਗੱਡ ਦਿੱਤੇ ਹਨ ਅਤੇ ਪੰਜ ਜਥਿਆਂ ਦੀ ਰਚਨਾ ਕਰਨੀ ਹੈ।
ਪੰਜੇ ਝੰਡੇ ਤਉ ਗੱਡੇ, ਸ੍ਰੀ ਅਕਾਲ ਬੁੰਗੇ ਤੇ ਲਿਆਏ। ਚੌਪਈ। ਪ੍ਰਿਥਮ ਸ਼ਹੀਦਨ ਆਓ ਨਿੰਗਨ ਫੜਾਇਓ, ਦੀਪ ਸਿੰਘ ਕਰਮ ਸਿੰਘ ਸੋ ਗਾਇਓ।
ਆਖਿਆ ਪਹਿਲਾ ਨਿਸ਼ਾਨ ਸਾਹਿਬ ਸ਼ਹੀਦਾਂ ਨੂੰ ਬਾਬਾ ਦੀਪ ਸਿੰਘ, ਕਰਮ ਸਿੰਘ, ਦਇਆਲ ਸਿੰਘ, ਇਹ ਮੁਖੀਏ ਸਨ ਸ਼ਹੀਦਾਂ ਵਿੱਚੋਂ, ਇਹ ਸ਼ਹੀਦ ਵੱਜਦੇ ਸਨ। ਖਾਲਸੇ ਨਾਲ ਇਹ ਸਿੰਘ ਤਲੀਆਂ ਤੇ ਸੀਸ ਰੱਖ ਕੇ ਲੜੇ ਸਨ। ਪਹਿਲਾ ਨਿਸ਼ਾਨ ਇਹਨਾਂ ਨੂੰ ਫੜਾਇਆ ਹੈ। ਇਹਨਾਂ ਦਾ ਅਦਬ ਸਤਿਕਾਰ ਕਰਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਕਰਮ ਸਿੰਘ ਸ਼ਹੀਦ ਨੂੰ ਸ਼ਹੀਦਾਂ ਦੇ ਜਥੇ ਦੇ ਮੁਖੀ ਬਣਾਇਆ ਹੈ।
ਦੂਏ ਕਰਮ ਧਰਮ ਸਿੰਘ ਅੰਮ੍ਰਿਤਸਰੀਏ, ਦਿਓ ਉਨੈ ਥੋ ਜਾਤ ਖੱਤਰੀਏ।
ਦੂਜਾ ਅੰਮ੍ਰਿਤਸਰ ਵਾਲੇ ਕਰਮ ਸਿੰਘ ਤੇ ਧਰਮ ਸਿੰਘ ਜੀ ਨੂੰ, ਇਹ ਖੱਤਰੀ ਸਨ, ਅੰਮ੍ਰਿਤਸਰ ਸ਼ਹਿਰ ਦੇ ਰਹਿਣ ਵਾਲੇ।
ਇਹ ਦੋਵੇਂ ਖੱਤਰੀ ਜਾਤ ਵਿੱਚੋਂ ਸਨ। ਦੂਜੇ ਜਥੇ ਦਾ ਨਿਸ਼ਾਨ ਸਾਹਿਬ ਇਹਨਾਂ ਦੇ ਸਪੁਰਦ ਕੀਤਾ ਹੈ।
ਤੀਜੋ ਚੱਕਿਓ ਬਾਵਨ ਬੜ ਅੰਸੀ, ਤੇਹਣ ਭੱਲੇ ਥੇ ਆਦਿ ਗੁਰ ਅੰਸੀ।
ਬਾਬਾ ਵਿਨੋਦ ਸਿੰਘ ਜੀ, ਬਾਬਾ ਕਾਹਨ ਸਿੰਘ ਜੀ ਜੋ ਗੁਰੂਆਂ ਦੀ ਅੰਸ਼ ਸਨ, ਤੀਜੇ ਜਥੇ ਦਾ ਨਿਸ਼ਾਨ ਸਾਹਿਬ ਇਹਨਾਂ ਉਠਾਇਆ ਹੈ। ਆਦਿ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ ਇਹਨਾਂ ਦੀ ਵੰਸ਼ ਵਿੱਚੋਂ ਸਨ।
ਚੌਥੋ ਸਿੰਘ ਦਸੌਂਦਾ ਨਾਮ, ਗਿੱਲ ਜੱਟ ਕੋਟ ਬੁੱਢੇ ਥੋ ਧਾਮ।
ਦਸੌਂਦਾ ਸਿੰਘ ਨਾਮ ਦਾ ਬੜਾ ਬਲੀ ਸਿੰਘ ਹੋਇਆ। ਚੌਥਾ ਜਥੇ ਦੀ ਜਿਹੜੀ ਕਮਾਂਡ ਹੈ, ਇਸ ਨੂੰ ਸੰਭਾਲੀ ਹੈ। ਇਹ ਗਿੱਲ ਗੋਤ ਦੇ ਜੱਟ ਸਿੰਘ ਸਨ। ਪੱਟੀ ਤੋਂ ਸਭਰਾਵਾਂ ਵੱਲ ਬੁੱਢੇ ਕਾ ਕੋਟ ਪਿੰਡ ਹੈ, ਕੋਟ ਬੁੱਢਾ ਵੱਜਦਾ ਹੈ। ਇਹ ਸ਼ਹੀਦਾਂ ਦਾ ਪਿੰਡ ਹੈ, ਉੱਥੇ ਉਸ ਦਾ ਘਰ ਸੀ।
ਪੰਜਵਾਂ ਰੰਗਰੇਟੋ ਵੀਰ ਸਿੰਘ ਨਾਏ, ਹੁਤੋ 1300 ਘੋੜੇ ਵਾਏ।
ਪੰਜਵਾਂ ਨਿਸ਼ਾਨ ਰੰਗਰੇਟੇ ਸਿੰਘਾਂ ਨੂੰ, ਭਾਵ ਚੌਥੇ ਪੌੜੇ ਵਾਲੇ ਵੀਰੂ ਸਿੰਘ, ਅਮਰ ਸਿੰਘ, ਇਹ ਦੋਵੇਂ ਸੂਰਮੇ ਹੋਏ ਨੇ। ਇਹਨਾਂ ਦੋਹਾਂ ਯੋਧਿਆਂ ਨੂੰ ਇਹ ਨਿਸ਼ਾਨ ਦਿੱਤਾ ਹੈ। ਉਦੋਂ ਇਹਨਾਂ ਦੀ ਪੰਥ ਵਿੱਚ ਗਿਣਤੀ 1300 ਘੋੜ ਸਵਾਰ ਸੀ। ਪੈਦਲ ਸਿੰਘ ਵੱਖਰੇ ਸਨ। ਆਖਦੇ ਨੇ ਰਵਿਦਾਸੀਏ ਸਿੰਘ ਅਤੇ ਕਬੀਰ ਪੰਥੀਏ, ਇਹ ਸਾਰੇ ਸਿੰਘ ਇਹਨਾਂ ਵਿੱਚ ਸਨ, ਕਿਉਂਕਿ ਜਾਤ ਪਾਤ ਤਾਂ ਸਿੰਘਾਂ ਨੇ ਰੱਖੀ ਨਹੀਂ। ਉਂਝ ਤਾਂ ਇਹਨਾਂ ਦਾ ਭਾਵ ਸੋਢੀ ਬੰਸ, ਸੋਢ ਬੰਸ ਖਾਲਸਾ ਹੈ, ਸਾਰੇ ਅੰਸ਼ ਹੀ ਬਣਾਏ ਨੇ, ਪਰ ਸੰਸਾਰ ਦੇ ਵਿੱਚ ਵਰਤਾਓ ਚੱਲਦਾ ਹੈ ਜਿਵੇਂ, ਉਸ ਤਰ੍ਹਾਂ ਪੰਥ ਖਾਲਸੇ ਨੇ ਵੀ ਪੰਜਵਾਂ ਨਿਸ਼ਾਨ ਜਿਹੜਾ ਹੈ ਉਹ ਇਹਨਾਂ ਨੂੰ ਸੌਂਪਿਆ ਹੈ।